Dussehra committee Mohali ਵੱਲੋਂ ਸੰਤਾਲੀਵਾਂ Dussehra ਉਤਸਵ ਬੜੇ ਹੀ ਧੂਮਧਾਮ ਨਾਲ ਬਾਰਾਂ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਦੇ ਬਾਰੇ Dussehra committee Mohali ਦੇ ਸਦੱਸਿਆਂ ਵੱਲੋਂ ਦਿੱਤੀ ਗਈ ਜਾਣਕਾਰੀ, ਕੀਤੀ Press Conference.
ਮੈਂ Dussehra ਕਮੇਟੀ ਦਾ ਪ੍ਰਧਾਨ ਹਾਂ ਔਰ ਮੇਰੇ ਨਾਲ ਹੈਗੇ Mister Mukesh Kansal, senior vice president, Ram Kumar ji vice president ਔਰ ਮਦਨ ਗੌਤਮ ਜੀ, ਇਹ ਸਾਡੇ ਫਾਈਨਾਂਸ ਸੈਕਟਰੀ ਨੇ, ਅਸ਼ੋਕ ਕੁਮਾਰ ਪ੍ਰੋਪਗੈਂਡਾ ਸੈਕਟਰੀ ਔਰ ਜਗਦੀਸ਼ ਜੀ ਨੇ। ਇਹ ਸਾਡੇ ਸਾਰੇ ਮੈਂਬਰ ਨੇ ਔਰ ਅ, ਸੰਜੇ ਜੀ, ਇਹ ਸਾਡੇ ਸਾਰੇ ਇਸ ਕਮੇਟੀ ਦੇ ਮੈਂਬਰ। ਨਾਲ ਹੀ ਸਾਡੇ ਅਨੁਰਾਗ ਅਗਰਵਾਲ ਜੀ ਹੈ, ਉਹ ਵੀ ਵਾਈਸ ਪ੍ਰੈਜ਼ੀਡੈਂਟ। ਔਰ ਅਸੀਂ ਆਪਣਾ ਐਤਕੀ ਸੰਤਾਲੀਵਾਂ Dussehra ਜਿਹੜਾ ਮੇਲਾ ਉਹ ਮਨਾ ਰਹੇ ਹਾਂ।
ਸਰ, ਇੱਕ ਤੁਹਾਡੇ ਨਾਲ ਹੀ ਬਿਲਕੁਲ ਐਡਜੋਇਨਿੰਗ ਇੱਕ ਹੋਰ ਮੇਲਾ ਬਣਾਇਆ ਜਾ ਰਿਹਾ, ਉਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ?
ਦੇਖੋ, ਉਹਦੇ ਬਾਰੇ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ। ਇਹ ਕੱਲ੍ਹ ਪਤਾ ਲੱਗਿਆ ਕਿ ਉਨਾਸੀ ਸੈਕਟਰ 'ਚ ਇੱਕ Dussehra ਜਿਹੜਾ ਹੋਰ ਮਨਾਇਆ ਜਾ ਰਿਹਾ। ਦੇਖੋ, ਐਡਾ ਵੱਡਾ ਸ਼ਹਿਰ ਹੈ, ਦੁਸਹਿਰੇ ਤਾਂ ਕਈ ਮਨਾਉਂਦੇ ਆ, ਪਹਿਲੇ ਫੇਸ ਵੀ ਮਨਾਉਂਦੇ ਆ, ਗਿਆਰਾਂ ਫੇਸ ਵੀ ਮਨਾਉਂਦੇ ਆ, ਬਲੌਂਗੀ ਵੀ ਮਨਾਉਂਦੇ ਆ, ਅਸੀਂ ਅੱਠ ਫੇਸ ਵੀ ਮਨਾਉਂਦੇ। ਇਸ ਕਰਕੇ ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹਨੇ ਜਿਹਦੀ ਜੋ ਇੱਛਾ ਹੈਗੀ ਉਹ ਕਰਨ ਦਿਓ।
ਸਰ, ਜਿਹੜਾ ਆਪਣੇ ਵੱਲੋਂ ਜਿਹੜਾ ਦੁਸਹਿਰੇ ਦੀ ਜਿਹੜਾ ਮੇਲਾ ਵਾ ਆਰਗੇਨਾਈਜ਼ ਕੀਤਾ ਜਾ ਰਿਹਾ, ਉਹਦੀ ਕੀ ਵਿ- ਵਿਸ਼ੇਸ਼ਤਾਵਾਂ ਰਹਿਣਗੀਆਂ ਆਪਣੇ ਵੱਲੋਂ?
ਵੈਸੇ ਤਾਂ Dussehra ਦਾ ਐਜ਼ ਯੂਜੂਅਲ ਜਿਸ ਤਰ੍ਹਾਂ ਹੁੰਦਾ ਹੈ, ਉਸੇ ਤਰ੍ਹਾਂ ਹੀ ਹੈ। ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਹੈ। ਇੱਕ ਚੌਥਾ ਪੁਤਲਾ ਅਸੀਂ ਜਲਾਉਂਦੇ ਹਾਂ ਸੋਸ਼ਲ ਈਵਲਸ ਦਾ, ਜੋ ਸਮਾਜਿਕ ਬੁਰਾਈਆਂ, ਉਹਨਾਂ ਦਾ ਅਸੀਂ ਚੌਥਾ ਪੁਤਲਾ ਜਲਾਉਂਦੇ ਹੈਗੇ। ਪਿਛਲੇ ਸਾਲ ਸਾਨੂੰ ਇਹ ਪੁਲਿਸ ਵਾਲਿਆਂ ਵੱਲੋਂ ਵੀ ਸੀ, ਕਿਉਂਕਿ ਪੁਲਿਸ ਵਾਲੇ ਇੱਕ ਨਸ਼ਾ ਮੁਕਤੀ ਸਾਲ ਮੁਕ- ਮਨਾ ਮਨਾ ਰਹੇ ਹੈ, ਤੇ ਪਿਛਲੇ ਸਾਲ ਉਹਨਾਂ ਨੇ ਕਿਹਾ ਸੀਗਾ ਨਸ਼ਾ ਮੁਕਤ ਵਾਸਤੇ ਇੱਕ ਪੁਤਲਾ ਜਿਹੜਾ ਜਲਾਇਆ। ਔਰ ਐਤਕੀ ਮਿਸਟਰ ਬਾਲ ਨਾਲ ਮੇਰੀ ਗੱਲ ਹੋਈ ਸੀ, ਅਹ ਜਿਹੜੇ ਡੀਐਸਪੀ ਹੈਗੇ ਐਸਪੀ, ਉਹ ਵੀ ਇਹ ਕਹਿੰਦੇ ਸੀ, ਕਹਿੰਦੇ ਐਤਕੀ ਵੀ ਤੁਸੀਂ ਨਾ ਨਸ਼ਾ ਮੁਕਤੀ ਦਾ ਹੀ ਇੱਕ ਪੁਤਲਾ ਜਿਹੜਾ ਉਹ ਜ਼ਰੂਰ ਜਲਾਓ। ਬਾਕੀ ਜਿਸ ਆਤਿਸ਼ਬਾਜ਼ੀ ਤੁਸੀਂ ਸਾਲਾਂ ਤੋਂ ਦੇਖਦੇ ਆ ਰਹੇ ਹੋ, ਆਤਿਸ਼ਬਾਜ਼ੀ ਅਸੀਂ ਜਿਹੜੀ ਚਲਾਉਂਦੇ ਹੈਗੇ ਆ, ਉਹ ਬਹੁਤ ਅੱਛੇ ਢੰਗ ਨਾਲ ਕੋਸ਼ਿਸ਼ ਇਹ ਕਰੀਦੀ ਹੈ ਕਿ ਲੋਕੀ ਆਉਂਦੇ ਆ ਤੇ ਇੰਜੋਏ ਕਰਦੇ ਆ। ਔਰ ਉਸ ਦੇ ਨਾਲ ਹੀ ਇੱਕ ਸਾਡਾ ਜਿਹੜਾ ਸਵਰਾਜ ਟਰੈਕਟਰ ਹੈਗਾ, ਉਹਦੇ ਪੰਜਾਹ ਸਾਲ ਪੂਰੇ ਹੋ ਗਏ। ਸਵਰਾਜ ਟਰੈਕਟਰ ਦੇ ਪੰਜਾਹ ਸਾਲ ਪੂਰੇ ਹੋ ਗਏ। ਉਹਦੇ ਵਾਸਤੇ ਅਸੀਂ ਇੱਕ ਇਵੈਂਟ ਜਿਹੜਾ ਕੰਪਨੀ ਵਾਲੇ ਪੰਜਾ- ਸਵਰਾਜ ਟਰੈਕਟਰ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈ, ਉਹ ਸਾਡੇ ਨਾਲ ਮਾਰਕੀਟਿੰਗ ਡਿਪਾਰਟਮੈਂਟ, ਸੀਓ ਸਾਹਿਬ ਹੈਗੇ ਆ ਹਰੀਸ਼ ਚੌਹਾਨ ਜੀ, ਆਪਣਾ ਇਹ ਨਾਲ ਰਾਜੀਵ ਰੈਲਨ ਜੀ, ਇਹਨਾਂ ਦੀ ਮਾਰਕੀਟਿੰਗ ਟੀਮ ਹੈ, ਉਹ ਮਿਲ ਕੇ ਇੱਕ ਇਵੈਂਟ ਇਹਦਾ ਵੀ ਬਣਾ ਰਹੇ ਆ। ਪੰਜਾਹ ਸਾਲ ਅਸੀਂ ਜਿਹੜਾ ਅਹ, ਪੂਰੇ ਕੀਤੇ ਨਹੀਂ, ਉਹਦੇ ਵਿੱਚ ਹੀ ਹੋਏਗਾ।
ਇਹ ਵੱਖਰਾ ਹੋਏਗਾ ਉਹਦੇ ਤੋਂ?
ਆਤਿਸ਼ਬਾਜ਼ੀ ਦੇ ਵਿੱਚ ਇੱਕ ਪੰਜਾਹ ਸਾਲ ਦਾ ਇਵੈਂਟ ਜਿਹੜਾ ਉਹ ਸਵਰਾਜ ਵੱਲੋਂ।
ਪ੍ਰਧਾਨ ਜੀ, ਤੀਹ ਤੋਂ ਪੈਂਤੀ ਸਾਲ ਤੁਸੀਂ ਅੱਠ ਫੇਜ਼ ਦੇ ਵਿੱਚ Dussehra ਕਰਦੇ ਆ ਰਹੇ ਲਗਾਤਾਰ। ਉਹ ਅੱਜ ਸਰਕਾਰਾਂ ਵੀ ਇੰਨੀਆਂ ਆਈਆਂ ਗਈਆਂ, ਸਾਰਿਆਂ ਨੇ ਲਾਰਾ ਵੀ ਲਾਇਆ ਵੀ ਤੁਹਾਨੂੰ ਅਸੀਂ ਜਗ੍ਹਾ ਦੇਵਾਂਗੇ, ਪਰ ਕਿਸੇ ਨੇ ਤੁਹਾਡੀ ਅੱਜ ਤੱਕ ਬਾਂਹ ਨਹੀਂ ਫੜੀ।
ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ, ਹਰ ਸਾਲ ਅਨਾਉਂਸ ਕਰ ਦਿੰਦੇ ਆ ਔਰ ਅਜੇ ਤੱਕ ਅਸੀਂ ਜਿ- ਜੈਸੇ ਥੇ ਵੈਸੇ ਹੀ ਹੈ।
ਸਾਨੂੰ ਹਜੇ ਤੱਕ ਫਿਲਹਾਲ ਕੋਈ ਗਰਾਊਂਡ ਅਲਾਟ ਹੋਈ ਨਹੀਂ। ਲਾਸਟ ਈਅਰ ਸਾਡੇ ਜਿਹੜੇ ਡੀਸੀ ਹੈਗੇ ਆ, ਉਹਨਾਂ ਨੇ ਕਿਹਾ ਸੀ ਇੱਕ ਕਨਵੈਨਸ਼ਨ ਸੈਂਟਰ ਬਣਾ ਰਹੇ ਸੀ ਨੜਿਨਵੇਂ ਸੈਕਟਰ 'ਚ, ਤੇ ਉੱਥੇ ਜਿਹੜਾ ਹੈ Dussehra ਵੀ ਅਸੀਂ ਉੱਥੇ ਹੀ ਮਨਾ ਸਕਾਂਗੇ ਸਕਾਂਗੇ। ਉਹ ਦੇਖੋ ਕਦੋਂ ਬਣਦਾ ਹੈਗਾ, ਸਰਕਾਰੀ ਕੰਮ ਹੈਗੀ ਆ, ਪਰਮਿਸ਼ਨਾਂ ਦਾ ਵੀ ਚੱਕਰ। ਪਹਿਲੀ ਗੱਲ ਤਾਂ ਸਾਡੀ ਪਰਮਿਸ਼ਨ ਨੂੰ ਵੀ ਦੋ ਦੋ ਮਹੀਨੇ ਲੱਗ ਜਾਂਦੇ। ਅਸੀਂ ਇਹ ਜ਼ਰੂਰ ਚਾਹਾਂਗੇ ਕਿ ਸਾਨੂੰ ਪਰਮਿਸ਼ਨ ਵਾਸਤੇ ਨਾ ਸਿੰਗਲ ਵਿੰਡੋ ਇੱਕ ਚਾਹੀਦੀ ਹੈ, ਜਿੱਥੇ ਚਾਹੇ ਉਹ ਆਪਣਾ ਫਾਇਰ ਬ੍ਰਿਗੇਡ ਦਾ ਹੋਏ, ਚਾਹੇ ਸੀਐਮਏ ਦਾ ਹੋਵੇ, ਚਾਹੇ ਗਮਾਡਾ ਦੀ ਹੋਏ, ਜਾਂ ਸਾਰੇ ਸਾਨੂੰ ਪਰਮਿਸ਼ਨ ਇੱਕੋ ਜਗ੍ਹਾ ਮਿਲੀ। ਸਾਨੂੰ ਇਹਨਾਂ ਨੇ ਆਪਣਾ ਐਸਡੀਐਮ ਆਫਿਸ ਤੋਂ ਲੈਟਰ ਅਲਾਟ ਹੋ ਜਾਂਦੇ ਆ, ਲੇਕਿਨ ਉਹ ਡਿਪਾਰਟਮੈਂਟ ਭੇਜਦੀ ਨਹੀਂ। ਅਸੀਂ ਇਹ ਚਾਹਾਂਗੇ ਕਿ ਸਾਨੂੰ ਨਾ ਸਿੰਗਲ ਵਿੰਡੋ ਇੱਕ ਪ੍ਰੋਸੈਸ ਹੋ ਜਾਏ, ਤਾਂ ਕਿ ਅਸੀਂ ਜਿਹੜਾ ਆਰਾਮ ਨਾਲ ਪਰਮਿਸ਼ਨਾਂ ਵਾਸਤੇ ਸਾਨੂੰ ਇੱਧਰ ਉਧਰ ਨਾ ਭੱਜਣਾ।
ਰਾਜੀ, ਮਹਿੰਗਾਈ ਬਹੁਤ ਵੱਧ ਗਈ ਹੈ, ਦਿਨੋਂ ਦਿਨ ਤੁਹਾਡੇ ਸਾਹਮਣੇ ਅਪ ਹੋ ਰਿਹਾ ਸਾਰੀ ਚੀਜ਼ਾਂ ਦਾ, ਹੁਣ ਕਿੰਨਾ ਕੁ ਫਰਕ ਪੈਂਦਾ ਜੀ ਇਸ ਚੀਜ਼?
ਤੇ ਕੋਈ ਫਰਕ ਤਾਂ ਬਹੁਤ ਪੈਂਦਾ ਹੈਗਾ। ਅਸੀਂ ਜਦੋਂ ਸ਼ੁਰੂ ਕੀਤਾ ਸੀ Dussehra, ਉਦੋਂ ਤਾਂ ਸੀਗਾ ਚਾਲੀ ਹਜ਼ਾਰ ਦਾ, ਹੁਣ ਹੈਗਾ ਦਸ ਲੱਖ ਰੁਪਈਆ। ਉਹਦੇ ਵਿੱਚ ਸਾਡੇ ਜਿਹੜੇ ਮੈਂਬਰਸ ਨੇ, ਸਾਡੇ ਮੈਂਬਰਸ ਦੇ ਵਿੱਚ ਨਰੇਸ਼ ਕੰਸਲ ਹੈ, ਅਨੁਰਾਗ ਜੀ ਹੈਗੇ ਆ, ਆਪਣਾ ਸੰਜੀਵ ਹੈ, ਰਾਮ ਕੁਮਾਰ ਜੀ ਹੈ, ਇਹ ਸਾਰੇ, ਇਸ ਤੋਂ ਇਲਾਵਾ ਆਪਣਾ ਮਿਸਟਰ ਭਗੀਰਥ ਹੈ ਵਿਨਾਇਕ ਮਸ਼ੀਨ ਟੂਲ ਵਾਲੇ, ਇਹ ਸਾਰੇ ਖੁੱਲ੍ਹ ਕੇ ਡੋਨੇਸ਼ਨ ਕਰਦੇ। ਅਸੀਂ ਪਬਲਿਕ ਕੋਲੋਂ ਪੈਸਾ ਇਕੱਠਾ,
ਸਰ, ਇੱਕ ਲਗਾਤਾਰ ਦੇਖਣ 'ਚ ਇਹ ਵੀ ਆ ਰਿਹਾ ਕਿ ਪਿਛਲੇ ਸਾਲ ਵੀ ਕੁਝ ਬੰਦੇ ਫੜੇ ਗਏ ਸਨ ਅਤੇ ਤੁਹਾਡੀ ਕਮੇਟੀ ਦੇ ਨਾਮ ਤੇ ਲੋਕਾਂ ਕੋਲੋਂ ਕਲੈਕਸ਼ਨ ਹੋ ਰਹੀ ਸੀਗੀ।
ਅਸੀਂ ਬਾਹਰੋਂ ਪਬਲਿਕ ਚੋਂ ਕੋਈ ਕਲੈਕਸ਼ਨ ਨਹੀਂ ਕਰਦੇ, ਨੋ ਪਬਲਿਕ ਕਲੈਕਸ਼ਨ। ਅਸੀਂ ਸਿਰਫ ਸਾਡੇ ਸੱਤਰ ਕੁ ਬੰਦੇ ਹੈਗੇ ਆ, ਇਨਕਲੂਡਿੰਗ ਸਵਰਾਜ ਟਰੈਕਟਰ, ਮਹਿੰਦਰਾ ਮਹਿੰਦਰਾ ਸਵਰਾਜ। ਇਸ ਤੋਂ ਇਲਾਵਾ ਅਸੀਂ ਬਾਹਰੋਂ ਕਿਸੇ ਪਬਲਿਕ ਕੋਲੋਂ ਪੈਸੇ ਨਹੀਂ ਇਕੱਠੇ ਕਰਦੇ। ਇਸ ਕਰਕੇ ਇਹ ਜੇ ਕੋਈ ਕਰਦੇ ਆ, ਤੁਸੀਂ ਉਹਨੂੰ ਪੁੱਛ ਵੀ ਸਕਦੇ ਹੋ ਬਈ ਤੁਸੀਂ ਕਾਪੀ ਦਿਖਾਓ ਕਿਹੜੀ। ਅਸੀਂ ਹੁਣ ਅਗਰ ਕਾਪੀਆਂ ਪ੍ਰਿੰਟ ਕਰਾਵਾਂਗੇ, ਰਾਮ ਕੁਮਾਰ ਜੀ ਕੋਲ ਉਹਦਾ ਬਕਾਇਦਾ ਰਿਕਾਰਡ ਹੈਗਾ, ਅਸੀਂ ਉਹ ਨਵੀਂ ਕਾਪੀ ਚਲਾਉਣੀ ਹੈ, ਹੁਣੇ ਸਾਈਨ ਕੀਤੀ ਹੈ ਵੀ ਇੰਨੀ ਕਾਪੀ ਤੁਸੀਂ ਛਪਵਾਉਣੀ।
ਅੱਗੇ ਹਾਈਟ ਕਿੰਨੀ ਕੁ ਰਹਿਣ ਵਾਲੀ ਹੈ ਜੀ ਪੁਤਲਿਆਂ ਦੀ?
ਹਾਈਟ ਤੇ ਕੋਈ ਸੱਤਰ ਬਹੱਤਰ ਫੁੱਟ ਹੈ, ਉਸ ਤੋਂ ਉੱਪਰ ਅਸੀਂ ਕਹਿ ਦਈਏ ਕਿ ਜੀ ਸੌ ਫੁੱਟ ਖੜਾ ਕਰ ਦਈਏ ਰਾਵਣ, ਉਹਦੇ 'ਚ ਦਿੱਕਤ ਆਉਂਦੀ ਖੜੇ ਕਰ। ਔਰ ਅਸੀਂ ਜੋ ਨਾਰਮਲ ਹਾਈਟ ਹੈ ਸੱਤਰ, ਅਸੀਂ ਜੋ ਸਾਨੂੰ ਪਤਾ ਲੱਗਦਾ ਹੈ, ਕਹਿੰਦੇ ਜੀ ਰਾਵਣ ਦੀ ਆਪਣੀ ਜੋ ਓਰੀਜਨਲ ਹਾਈਟ ਸੀਗੀ ਉਹ ਵੀ ਬਹੱਤਰ ਫੁੱਟ ਸੀ। ਅਸੀਂ ਤਾਂ ਬਹੱਤਰ ਫੁੱਟ ਦਾ ਸਾਡਾ ਰਾਵਣ ਇਸ ਵਾਰੀ ਹਰ ਵਾਰੀ ਉਹਨਾਂ ਕੀ ਹੁੰਦਾ, ਕਹਿਣ ਨੂੰ ਤਾਂ ਜੇ ਮੈਨੂੰ ਕਹੋ ਤੁਸੀਂ ਮੈਂ ਅੱਸੀ ਫੁੱਟ ਵੀ ਕਹਿ ਦਵਾਂਗਾ, ਉਹਦਾ ਕੋਈ ਚੱਕਰ ਨਹੀਂ। ਅਸੀਂ ਤਾਂ ਫੰਕਸ਼ਨ ਉਹੋ ਜਿਹਾ ਹੋਣਾ ਚਾਹੀਦਾ, ਪਬਲਿਕ ਉਸ ਚੀਜ਼ ਨੂੰ ਇੰਜੋਏ ਕਰੇ।
ਕਾਰੀਗਰ ਕਿੱਥੋਂ ਆਏ ਨੇ ਤੇ ਕੀ ਮੇਨ ਅਟਰੈਕਸ਼ਨ ਰਹੇਗੀ ਤਿੰਨ ਪੁਤਲਿਆਂ ਤੋਂ ਇਲਾਵਾ?
ਕਾਰੀਗਰ ਸਾਡੇ ਜੀ ਯੂਪੀ ਚੋਂ ਹੀ ਆ ਰਹੇ, ਔਰ ਪਹਿਲਾਂ ਵੀ ਕਾਰੀਗਰ ਜਿਹੜੇ ਸੀਗੇ ਉਹ ਪਟਿਆਲੇ ਤੋਂ ਆਉਂਦੇ ਸੀਗੇ। ਉਹਨਾਂ ਦੀ ਬਜ਼ੁਰਗ ਜਿਹੜੇ ਉਹਨਾਂ ਦੇ ਸੀਗੇ ਸ਼ਮਸੁਦੀਨ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਹੁਣ ਇਹ ਆ ਰਹੇ ਮੋਹਾਨਾ ਤੋਂ, ਯੂਪੀ ਚ। ਇਹਨਾਂ ਨੂੰ ਵੀ ਸਾਡੇ ਕੋਲ ਤਕਰੀਬਨ ਅਠਾਈ ਤੀਹ ਸਾਲ ਸਾਡੇ ਕੋਲ ਫੰਕਸ਼ਨ ਕਰਦੇ ਇਹਨਾਂ ਨੂੰ ਵੀ। ਤੇ ਸਾਡੇ ਨਾਲ ਤਾਂ ਜਿਹੜਾ ਬੰਦਾ ਜੁੜ ਗਿਆ, ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਭਾਈ ਜਾਓ, ਸਾਨੂੰ ਸਸਤਾ ਮਿਲ ਗਿਆ। ਸਾਡੇ ਨਾਲ ਤਾਂ ਮੇਰੇ ਖਿਆਲ ਜਿੰਨੇ ਸਾਲ ਸਾਡੇ ਦੁਸਹਿਰੇ ਕਰਦੇ ਨੂੰ ਹੋ ਗਏ, ਉਨੇ ਸਾਲ ਤੋਂ ਸਾਡਾ ਪ੍ਰੈਸ ਵੀ ਸਾਡੇ ਨਾਲ ਜੁੜੀ ਦੀ ਆ, ਉਨੇ ਸਾਲ ਪ੍ਰੈਸ ਕਾਨਫਰੰਸ ਵੀ ਹੁੰਦੀ ਰਹੀ। ਇਸ ਕਰਕੇ ਅਸੀਂ ਨਾ ਤਾਂ ਤੁਹਾਨੂੰ ਛੱਡ ਸਕਦੇ ਹਾਂ, ਨਾ ਤੁਸੀਂ ਸਾਨੂੰ ਛੱਡ ਸਕਦੇ।
ਤੇ ਸਰ, ਚੀਫ ਗੈਸਟ ਕੌਣ ਹੋਣਗੇ ਆਪਣੇ ਇਸ ਪ੍ਰੋਗਰਾਮ ਤੇ?
ਐਤਕੀ ਚੀਫ ਗੈਸਟ ਹੈਗੇ ਸਾਡੇ ਡੀਸੀ ਮੋਹਾਲੀ ਆਸ਼ਿਕਾ ਜੈਨ ਜੀ, ਉਹ ਡੀਸੀ ਐਤਕੀ ਸਾਡੇ ਚੀਫ ਗੈਸਟ ਹੈ। ਬਾਕੀ ਸਾਡੇ
ਕੋਈ ਚੌਥਾ ਪੁਤਲਾ ਵੀ ਤਿਆਰ ਕਰ ਰਹੇ ਹੋ ਜੀ ਨਾਲ?
ਬਿਲਕੁਲ ਚੌਥਾ ਪੂਰਾ ਪੁਤਲਾ ਤਿਆਰ ਕਰ ਰਹੇ ਹਾਂ ਜੀ। ਇਹ ਮੈਂ ਉਹਨੂੰ ਦੱਸਿਆ ਕਿ ਸਾਨੂੰ ਮੇਰੀ ਬਾਲ ਸਾਹਿਬ ਨਾਲ ਗੱਲ ਹੋਈ ਸੀ, ਡੀਐਸਪੀ ਜਿਹੜੇ ਹੈਗੇ ਆ, ਉਹ ਕਹਿੰਦੇ ਯਾਰ ਇਹਨਾਂ ਦਾ ਕੋਈ ਮੇਰੇ ਖਿਆਲ ਨਸ਼ਾ ਮੁਕਤੀ ਸਾਰਾ ਚੱਲ ਰਿਹਾ, ਉਹਦੇ ਕਰਕੇ ਪਿਛਲੇ ਸਾਲ ਵੀ ਉਹੀ ਚਲਾ ਸੀ, ਐਤਕੀ ਵੀ ਉਹਨਾਂ ਨੇ ਕਿਹਾ ਤੁਸੀਂ ਨਸ਼ਾ ਮੁਕਤੀ ਦਾ ਜਿਹੜਾ ਨਾ ਇੱਕ ਪੁਤਲਾ ਜਿਹੜਾ ਉਹ ਚੌਥਾ ਪੁਤਲਾ ਉਹੀ ਐਤਕੀ ਅਸੀਂ ਉਹੀ ਉਹ ਹਾਂ, ਉਹਦੇ ਚ ਕੁਝ ਚੇਂਜ ਸੋਚਦੇ ਆ ਕਿ ਚੇਂਜ ਕਰੀਏ ਕਿ ਨਸ਼ਾ ਪੀ ਕੇ ਬੰਦਾ ਗਿਰਦਾ ਕਿਵੇਂ ਹੈ, ਪੁਤਲਾ ਤਾਂ ਜਲਾਵਾਂਗੇ, ਨਾਲ ਹੀ ਇਹ ਵੀ ਹੋਏਗਾ। ਮੈਂ ਸੋਚ ਰਹੇ ਹੈਗੇ ਆ ਇੱਕ ਪੁਤਲਾ ਛੋਟਾ ਬਣਾ ਕੇ ਨਾ ਉਹ ਨਸ਼ਾ ਮੁਕਤੀ ਵਾਲੇ ਦੇ ਉਹਦੇ ਪੈਰਾਂ 'ਚ ਸੁੱਟਿਆ ਜਾਏ ਕਿ ਭਾਈ ਨਸ਼ਾ ਪੀ ਕੇ ਬੰਦੇ ਦੀ ਆਹ ਹਾਲਤ।
ਤੇ ਇੱਕ ਪ੍ਰਧਾਨ ਜੀ, ਜਿਹੜੇ ਦਰਸ਼ਕ ਦੇਖ ਰਹੇ ਚੈਨਲਾਂ ਨੂੰ, ਉਹਨਾਂ ਨੂੰ ਇਹ ਦੱਸੋ ਕਿ ਇਹ Dussehra ਮੇਲਾ ਆਖਿਰ ਕਿਹੜੀ ਜਗ੍ਹਾ ਤੇ ਹੋ ਰਿਹਾ, ਮੋਹਾਲੀ 'ਚ ਕਿਸ ਜਗ੍ਹਾ, ਉਹਦਾ ਦੱਸ ਦਿਓ ਥੋੜ੍ਹਾ।
ਦੇਖੋ ਜੀ, ਪਿਛਲੇ ਸਾਲ ਤੋਂ ਪਹਿਲਾਂ ਯਾਨੀ ਕਿ ਦੋ ਹਜ਼ਾਰ ਬਾਈ ਤੱਕ ਜਿੱਦੇ ਜਿਹੜਾ Dussehra ਹੈ ਉਹ ਮਨਾਉਂਦੇ ਸੀ ਅਸੀਂ ਅੱਠ ਫੇਸ ਗਰਾਊਂਡ ਦੇ ਵਿੱਚ ਬਾਈ ਪੀ ਐਸ ਦੇ ਗਰਾਊਂਡ। ਹੁਣ ਉੱਥੇ ਗਰਾਊਂਡ ਬੜੀ ਵੱਡੀ ਸੀ, ਅੱਧੀ ਗਰਾਊਂਡ ਤਾਂ ਜਿਹੜੀ ਹੈ ਜਿਹੜੀ ਸੱਤ ਫੇਸ ਦੇ ਸਾਹਮਣੇ ਹੈ ਉਹ ਤਾਂ ਅਲਾਟ ਹੋ ਗਈ ਦੀ ਹੈਗੀ ਹੈ, ਕਮਰਸ਼ੀਅਲ ਹੋ ਗਈ ਦੀ ਹੈ।
ਕਮਰਸ਼ੀਅਲ।
ਦੂਸਰੀ ਗਰਾਊਂਡ 'ਚ ਉੱਥੇ ਹੁਣ ਧਰਨਾ ਦੇ ਕੇ ਬੈਠੇ ਨੇ ਸਾਡੇ ਭਰਾ, ਇਸ ਕਰਕੇ ਉਹ ਗਰਾਊਂਡ ਅਸੀਂ ਛੱਡ ਕੇ ਹੁਣ ਸਤੱਤਰ ਸੈਕਟਰ ਜਿਹੜੀ ਗਰਾਊਂਡ ਹੈਗੀ ਹੈ, ਲਾਸਟ ਈਅਰ ਵੀ ਉੱਥੇ ਹੋਇਆ ਸੀਗਾ, ਪਰ ਇਸ ਸਾਲ ਵੀ ਸਤੱਤਰ ਸੈਕਟਰ ਦੀ ਜਿਹੜੀ ਗਰਾਊਂਡ ਹੈ ਉੱਥੇ ਅਸੀਂ ਫੰਕਸ਼ਨ ਜਿਹੜਾ Dussehra ਮਨਾਉਂਦੇ।
ਕੋਈ ਪ੍ਰੋਸੈਸ ਕੋਈ ਅੱਗੇ ਵਧਿਆ ਨਹੀਂ? ਜਿਹੜਾ ਜ਼ਮੀਨ ਮੁੱਖ ਮੰਤਰੀ ਖੁਦ ਆਏ ਕਿ ਭਗਵੰਤ ਮਾਨ ਜੀ ਅਸੀਂ ਜ਼ਮੀਨ ਦੇਵਾਂਗੇ Dussehra ਨੂੰ, ਕੋਈ ਹੈ ਨਹੀਂ ਕੋਈ ਫਾਈਲ ਫੂਲ ਅੱਗੇ ਵਧੀ ਨਹੀਂ ਕੋਈ ਜਾਂ ਠੱਪਾ ਕੰਮ ਉੱਪਰ ਨਹੀਂ ਹੈ ਕੋਈ?
ਮੈਂ ਵੈਸੇ ਪਹਿਲਾਂ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਪੋਲੀਟੀਕਲ ਹੈਗੇ ਆ, ਅਨਾਉਂਸ ਕਰ ਜਾਂਦੇ ਆ, ਲੇਕਿਨ ਸਾਨੂੰ ਮੈਂ ਜਿਸ ਤਰ੍ਹਾਂ ਹੁਣੇ ਦੱਸ ਕੇ ਹਟਿਆ, ਡੀਸੀ ਸਾਹਿਬ ਨੇ ਇਹ ਕਿਹਾ ਅਸੀਂ ਤੁਹਾਨੂੰ ਕਨਵੈਨਸ਼ਨਲ ਸੈਂਟਰ ਬਣਾ ਰਹੇ, ਉੱਥੇ ਵੀ ਤੁਹਾਨੂੰ ਦੁਸਹਿਰੇ ਵਾਸਤੇ ਉਹਨੂੰ ਦੇਖੋ ਟਾਈਮ ਅਸੀਂ ਇਹ ਤਾਂ ਕਹਿੰਦੇ ਅੱਜ ਅਨਾਉਂਸ ਕਰਾਂਗੇ ਤੇ ਅੱਜ ਹੀ ਬਣ ਜਾਏਗਾ, ਲੇਕਿਨ ਅਸੀਂ ਕਹਿੰਦੇ ਚਲੋ ਜਿੱਦਣ ਉਹ ਬਣ ਜਾਏਗਾ ਉਦੋਂ ਅਸੀਂ ਵੀ ਸਮਝਾਂਗੇ ਕਿ ਸਾਨੂੰ ਇੱਕ ਸਥਾਈ ਜਿਹੜੀ ਜਗ੍ਹਾ ਉਹ ਮਿਲੀ।
That is not for Dussehra only. No, no, that is a, you can say parade ground. ਜਿਹੜੇ ਡੀਸੀ ਮੈਮ ਨੇ ਕਿਹਾ ਸੀ ਵੀ just like a parade ground ਔਰ ਉਹਦੇ ਵਿੱਚ ਸਾਰੇ ਜਿਹੜੇ ਪਬਲਿਕ ਫੰਕਸ਼ਨ ਹੋਣਗੇ, that we can that's
ਉਹਦੇ
ਚਲੋ ਇੱਕ ਜਗ੍ਹਾ ਤਾਂ ਫਾਈਨਲ ਹੋ ਜੂਗਾ।
ਨੜਿਨਵੇਂ ਸੈਕਟਰ ਉਹਨਾਂ ਨੇ ਕਿਹਾ ਸੀਗਾ।
ਨੜਿਨਵੇਂ ਸੈਕਟਰ ਆਲਰੇਡੀ ਉਹਨਾਂ ਨੇ ਕਿਹਾ ਸੀ ਕਰ ਅਹ, ਮਤਲਬ ਉਹ ਡਿਮਾਰਕ ਕਰ ਚੁੱਕੇ ਹਾਂ।
ਉਹ ਤਾਂ ਪਾਰਕ ਬਣਾ ਰਹੇ ਨੇ ਜੋ ਸੈਕਟਰ ਕੋਈ ਸਪੈਸ਼ਲ ਪਾਰਕ ਬਣਾ ਰਿਹਾ, ਗਮਾਡਾ ਬਣਾ ਰਿਹਾ।
ਸਰ, ਅਸੀਂ ਕੁਝ ਨਹੀਂ ਕਹਿ ਸਕਦੇ। ਗਵਰਨਮੈਂਟ ਦਾ ਕੋਈ ਕੰਮ ਨਾ ਅਸੀਂ ਸਾਡੇ ਕੋਲ ਕੋਈ ਪੈਸੇ ਨਹੀਂ ਹੈ ਵੀ ਅਸੀਂ ਕਹਿ ਦਈਏ ਵੀ ਅਸੀਂ ਦੋ ਏਕੜ ਜ਼ਮੀਨ ਇਹਦੇ ਵਾਸਤੇ, Dussehra ਕਮੇਟੀ ਵਾਸਤੇ ਲੈ ਲਓ ਸਵਾਲ। ਸਾਡੇ ਸਾਲ 'ਚ ਇੱਕ ਫੰਕਸ਼ਨ ਹੁੰਦਾ ਔਰ ਅਸੀਂ ਉਹ ਵੀ ਜਿੰਨਾ ਕਰ ਲੈਂਦੇ ਹਾਂ, that is self finance. ਇਹ ਨਹੀਂ ਹੈ ਕਿ ਪਬਲਿਕ ਤੋਂ ਇਕੱਠਾ ਕਰਦੇ। ਨੋ, ਸਵਰਾਜ, ਸਵਰਾਜ ਦੇ ਡੀਲਰ, ਸਵਰਾਜ ਖੁਦ ਔਰ ਜਾਂ ਉਹਦੇ ਵੈਂਡਰ ਜਾਂ ਉਹਦੇ EMPLOYEE, that's it, no more.